ਕੀ ਬਣਾਉਣੇ
ਲੋਕੀ ਚੁੱਲ੍ਹੇ ਚਾੜਦੇ ਆਉਂਦੀ ਮੈਂ ਉਧਰ ਪਸ਼ੂਆਂ ਵਾਲੇ ਚਾੜ ਦੇਣੀ ਆ ਮੈਂ ਸਵਾਗਤ ਉਧਰ
ਤੂੰ ਚਾੜ ਕੇ ਦੇਖੀ ਤਾਂ
ਦੇਖੀ ਤਾਂ ਹੱਥ ਲਾ ਕੇ ਦੇਖੋ ਮੈਂ ਹਾਏ ਹਾਏ
ਕਰਦਾ ਕਿੱਥੇ ਜਾ
ਓਏ ਓਏ
ਆਇਆ ਤੂੰ ਮੈਂ ਦੇਖ ਮੇਰੀ ਘਰ ਵਾਲੀ ਦਾ ਓਏ ਬੇਬੇ ਬੈ ਬੈ ਹਰ ਹਰ
ਘਰ ਵਾਲੀ ਦਾ ਟੈਚੀ ਪਹਿਲੇ ਹੀ ਲਿਆ ਆ ਵੇ ਅਜੇ ਬਾਟੀ ਦਾ ਲਿਆ
ਵੇ ਬੋਟੀ ਤਾਂ ਆ ਲੈਂਦੇ
ਵੋਟੀ ਨਹੀਂ ਤੁਸੀਂ ਪਰੇ ਹੋ ਜਾਓ ਸਾਰੇ ਜਣੇ। ਦੂਰ ਦੂਰ
ਹਾਂ ਹਾਂ ਹਾਂ
ਇਹ ਕਿਤੇ ਇਹਨੂੰ ਟੂਣਾ ਟਾਪੂ ਹੋ ਜਾਊ
ਤੇ ਤੇਰੇ ਜਿੱਦਾਂ ਦੇ ਹੱਥ ਆ ਕੋਲੇ ਹੀ ਗੰਦੀ ਕਰ ਦੇਣੀ ਆ ਪਰੇ ਰਹਿ 20
ਹਾਂ
ਹਰਾਮ ਦਾ
ਫੁੱਟ ਤੇ ਮੇਰੀ ਗੱਲ ਸੁਣ ਲਓ
ਇਹ ਕਾਇਓ ਵੇ ਕਾਲਾ ਹਟਕਾ ਕੇ ਕੀ
ਹਾਂ
ਓਏ ਇਹ ਆ ਮਾਰਦਾ ਗੋਲਾ ਇਹਦੇ ਏਦਾਂ ਦਾ ਟੈਚੀ ਸਾਲੇ ਰੰਗ ਤੇ ਕਿਸੇ ਦੇ ਨੇੜੇ ਨਹੀਂ ਹੋਣਾ ਟੈਚੀ ਗੰਦਾ ਹੋ ਸਕਦਾ ਚੁੱਪ ਕਰ ਜਾ ਮੇਰੀ ਗੱਲ ਸੁਣ ਲਾ।
ਕਰਦਾ ਹਾਂ ਮੈਂ ਇਹਨੂੰ ਕੀੜੀਆਂ ਲੱਗਣ ਲੱਗੀਆਂ
ਇਹ ਇਹ ਬਹਿ ਜਾਓ ਸਟੂਲ ਲੈ ਲਓ ਲੈ ਨੀ ਕੇ ਕੋਲ ਦੀ ਵੀ ਨਹੀਂ ਲੰਘਣਾ ਇਹਦੇ ਸੈਂਸਰ ਲਾ ਜੋਲਡਨ ਮੈਨੂੰ ਇਹਦਾ ਰੰਗ ਦੱਸੋ
ਖੋਲ ਕੇ ਦੇਖਾਂ ਮੈਂ ਇਹ 'ਚ ਕੀ ਆ
ਨਹੀਂ ਨਹੀਂ
ਰੰਗ ਬਹੁਤ ਸੋਹਣਾ ਆ ਜੋ ਸਾਡੀ
ਇਹ ਕੜੀ ਚ ਡਿੱਗਿਆ ਸੀ
ਨਹੀਂ ਮਾਸੀ ਇਹ ਰੰਗ ਕਿਹੜਾ ਆ ਮੈਨੂੰ ਇਹ ਦੱਸ ਪਹਿਲਾਂ ਕਿਹੜਾ ਰੰਗ ਆ ਮਾਸੀ ਇਹ ਜੈਲੋ ਓ ਮਾਸੀ ਜੈਲੋ ਪਰ ਇਹ ਰੰਗ
ਨੂੰਹ ਦਾ ਪਸੰਦ ਇਹ ਸਾਡੀ ਇਹ ਇਹ ਹੈਗਾ ਜੈਲੋ
ਨਹੀਂ ਮੈਂ
ਹੋਰ ਚਾਹੀਦਾ
ਇਹ ਸਾਡੀ ਵਹੁਟੀ ਦੇ
ਆਹ! ਇਹ ਇਹਦੇ ਏਦਾਂ ਬੋਟੀ ਉੱਤੇ ਚੜ ਗਿਆ ਪਿੱਛੇ ਹੋ ਪਿੱਛੇ ਹੋ।
ਕਰੇਗਾ ਭਾਈ ਆ
ਨਾ ਕੀੜੀਆਂ ਚੜਨ ਲੱਗੀਆਂ ਹਰਾਮ ਦਿਆ
ਤੈਂ ਅੰਨੀ ਕਰਨੀ ਆ ਉਹ ਜਿੱਦਾਂ ਦਾ ਸੂਟ ਪਾਇਆ ਸ਼ੀਸ਼ੇ ਹੀ ਸ਼ੀਸ਼ੇ
ਹਾਂ ਹੁਣ ਟੇਚੀ ਆ ਗਿਆ ਤਾਂ ਭੁੱਲ ਗਿਆ ਚਾਰ ਚੈਨੀਆਂ ਉਹਨੇ ਗਹਿਣੇ ਰੱਖਤੀਆਂ ਤੇਰੇ ਵਿਆਹ ਨੂੰ ਹੁਣ ਤੂੰ ਟੇਚੀ ਆ ਗਿਆ ਤੇ ਮਾਸੀ ਭੁੱਲ
ਆਹ ਭੁੱਲ ਗਿਆ
ਮਾਸੀ ਮੇਰੀ
ਗਿਆ
ਹੁਣ ਬਾਟੀ ਦਾ ਟੈਚੀ ਆ ਗਿਆ
ਗੱਲ ਸੁਣ ਲਾ ਜੇ ਚੈਨੀ ਨਾ ਛੜਾ ਹੋਈ ਆ ਤੇਰੀਆਂ ਬਾਲੀਆਂ ਵੀ ਪਕਾਉਣੀਆਂ
ਵਾਲੀਆਂ ਨਵੇਂ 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 ਝੁਮਕੇ ਲਿਆਈ ਪਾ ਕੇ
ਆ ਗਏ ਹੈਰਾਨ ਹੋਵੋ ਇਹਦੇ ਵਿੱਚ ਸਾਲਾ ਐਸਾ ਪੀਲੇ ਪੀਲੇ ਪੀਲਾ ਲੱਡੂਆਂ ਦਾ ਡੱਬਾ ਹੁੰਦਾ ਸਾਲਾ ਟੇਚੀ ਪਹਿਲੀ ਵਾਰੀ
ਮੈਂ ਤਾਂ ਮਰ ਕੇ ਬਿੰਗਾ ਹੋ ਗਿਆ ਜਾਣਾ ਆ
ਓਏ ਓ Gopi ਲੋਕਾਂ ਦਾ
ਦੇਖਿਆ
ਸ਼ਗਨਾਂ ਦਾ ਰੰਗ ਆ ਇਹ ਵੀ
ਸੁਣਿਆ ਸੀ ਬਈ ਲੱਡੂ ਖਾ ਕੇ ਕੀ ਹੋ ਜਾਂਦਾ ਲੱਡੂ ਖਾਇਆ ਉਹ ਵੀ ਪਛਤਾਇਆ ਨਾ ਖਾ ਹੁਣ ਪੀਲਾ ਟੈਚੀ ਦੇਖ ਕੇ ਤੂੰ ਸੋਚੀ ਜਾ ਪਛਤਾਈ ਜਾ ਵੀ ਕੀ ਹੋਊ ਇਹ ਚ
ਤੇ ਆ ਝਰੀਟ ਹੈ ਮਾਰੀ
ਓ ਭਰਾਵਾ
ਕਾਜੇ ਡਿਜ਼ਾਈਨ ਆ
ਡਿਜ਼ਾਈਨ ਇਹ ਝਰੀਟ ਕਿੱਡੀ
ਲੈ ਲਾ ਵਹੁਟੀ ਦਾ ਟੈਚੀ ਚੱਕ ਲਿਆ
ਨਹੀਂ ਡਿਜ਼ਾਈਨ ਆ ਇਹ
ਬੇਬੇ ਟੇਚੀ ਘਰ ਵਾਲੀ ਦਾ
ਬੋਲਦਾ ਬਹੁਤ
ਇਹਦੀ ਵਹੁਟੀ ਦਾ ਟੈਚੀ ਆ ਕੱਲ ਭੇਜਤਾ ਉਹਨਾਂ ਨੇ ਨਾਲ ਹੀ ਉਹਨੂੰ ਲੈ ਕੇ ਬੈਠਾ ਆ ਕਰੇ ਕੀ ਕਰਦਾ
ਇੱਕ ਤਾਂ ਇੱਕ ਬੰਦਾ ਬੀਬੀ ਨੂੰ ਗੱਲ ਦੱਸਣ ਨੂੰ ਰੱਖਣਾ ਪੈਣਾ ਸਾਰੇ ਵਿਆਹ ਦੇ ਵਿੱਚ ਉਹ ਮਾਮੀ ਆਈ ਉਧਰੋਂ ਉੱਠ ਕੇ ਕੌਫੀ ਦਾ ਕੱਪ ਨਾਲੇ ਲਿਆਈ ਵੇ ਤੇਰੀ ਰਸਾ ਇੱਥੇ ਜਾਦੂ ਚੱਲਣ ਲੱਗਾ ਆ ਹੈ
ਉਹ ਹੱਥ 'ਚ ਹੁੰਦਾ ਹੀ ਕੁਛ ਜਦੋਂ ਮਰਜ਼ੀ ਦੇਖ ਲਾ।
ਇਹ ਨਹੀਂ ਖਾਂਦੇ ਪੀਂਦੇ ਥੱਕਦੇ ਆ ਨਾ
ਬਈ ਇਹ ਨੀ ਬਈ ਜਾ
ਕਹਿੰਦਾ ਕਹਿਣਾ ਰੱਖੀ ਆ ਮੈਂ ਜੁੱਤੀ ਮਾਰੂ
ਇਹ ਪੈਲਸ ਦੇ ਤਾਂ ਸਾਲੇ ਇੱਥੇ ਪੂਰੇ ਹੋਣੇ ਆ ਮਗਰੋਂ ਸੋਨਾ ਹੀ ਵਿਕਦਾ ਹੁੰਦਾ ਫਲਾਣੇ ਦੇ ਵੇਲੇ ਮਗਰੋਂ
ਮੈਂ ਪਸੰਦ ਨਾ ਕੰਮ ਨਾ ਬੋਲ ਥੱਪੜ ਮਾਰਨਾ ਬੁੱਥੀ ਤੇ ਰੱਬ ਨਾ ਕਿਸੇ ਦਾ ਸੋਨਾ ਬਕਾਵੇ
ਆ ਤੁਹਾਡਾ ਰਖਾਤਾ ਜਿਹੜਾ ਉਹ ਬੈਠ ਜਾਣਾ ਮੈਨੂੰ ਲੱਗਦਾ
ਉਹ ਛਡਾ ਦੂ ਰੱਬ ਫੇਰ ਕੀ ਹੋਇਆ ਦਿਨਾਂ ਸੁਦਾ ਤੇ ਰਖ- ਰੱਖੀ ਦੇਈ ਆ ਪੈਸੇ ਚੱਕੀ ਦੇਈ ਆ ਮੈਂ ਮਾਸੀ ਪਾ ਮਾਸੀ ਭੈਣ
ਆ ਬੱਖੀ ਬਹਿ ਕੇ ਤੂੰ ਤੇ- ਇਹਦੇ ਇਹਦੇ ਕੋਲ ਆਈ ਜਾਂਦੀ ਆ ਕਿੱਥੇ ਜਾ
ਹਾਏ ਹਾਏ।
ਓਏ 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 ਉਹਦੀ ਲੱਤ ਮਾਰ ਓਏ Gopi ਉਹਦਾ ਦਿਲ ਸਿਰ ਦਾ ਸਾਈ ਦੇਖਦਾ ਔੜਾ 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 ਦੇਖਦਾ ਉਹਦੇ ਆਲੂ ਮੈਂ ਮੇਰੀ ਬਾਟੀ ਨੂੰ ਕਿੱਦਾਂ ਘੜੀਸਿਆ ਬਚ ਲੈ ਜੇ ਬਚਣ ਦਾ ਫੌਜੀ ਆ
ਇੱਥੇ ਬਹਿ ਸਾਰੀ ਉਮਰ ਇਹਨੇ ਘੜੀਸਿਆ
ਦਸਾਂ ਹੱਥ 'ਚ ਹੀ ਆ।
12 ਵਜੇ ਉਹ ਆ ਨਾ
ਉਹਨੂੰ ਸਾਰੀ ਉਮਰ ਇਹਨੇ
ਮਾਸੀ ਮਾਸੀ
ਸਾਂਭਾਂ ਨਹੀਂ ਹੁਣ ਤੇਰੀਆਂ
ਸਾਰੀ ਉਮਰ ਇਹਨੇ ਘੜੀਸਿਆ ਉਹਨੂੰ ਉਹਦੇ ਲੱਗੇ।
ਅੱਜ ਤੇਚੀ ਆਇਆ ਤੈਨੂੰ ਇੱਥੇ ਕਰਤਾ ਜਦੋਂ ਬੋਟੀ ਆ ਗਈ ਹੈ ਨਾ ਤੈਨੂੰ।
ਜਦੋਂ ਬਾਟੀ ਆ ਗਈ।